ਪਰ ਚੱਲ ਛੱਡ ਖੜਾ, ਹੁਣ ਬੈਗ ਆਵੇ ਨਾ ਆਵੇ, ਤੂੰ ਵਿਆਹ ਤੇ ਜ਼ਰੂਰ ਆਉਣਾ ਹੀ ਆਪਣੇ, ਠੀਕ ਹੈ ਨਾ? ਠੀਕ ਹੈ ਨਾ? ਕੁੜੀ ਦਾ ਵਿਆਹ ਨਹੀਂ ਛੱਡਣਾ ਆਪਣੀ ਦਾ। ਹਾਂ, ਇੱਕ
ਲੋਕਾਂ ਦੇ ਚਿਹਰਿਆਂ ਤੇ ਮੁਸਕਰਾਹਟ ਆ ਜਾਂਦੀ ਹੈ ਸੰਧੂ ਫੈਮਿਲੀ ਨੂੰ ਦੇਖ ਕੇ। ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਜੋ ਆਪਣੀ ਮਾਤਾ ਨਾਲ ਵੀਡੀਓ ਬਣਾਉਂਦੇ ਨੇ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਇੱਕ ਵਾਰੀ ਫਿਰ ਇਹਨਾਂ ਦੇ ਘਰ ਰੌਣਕਾਂ ਲੱਗਣ ਜਾ ਰਹੀਆਂ। ਇਹਨਾਂ ਦੀ ਭੈਣ ਅਮਨਦੀਪ ਕੌਰ ਦਾ ਜਲਦੀ ਹੀ ਵਿਆਹ ਹੋਣ ਵਾਲਾ ਗਾ। ਸੋ ਪਹਿਲਾਂ ਤਾਂ ਕਮੈਂਟ ਬਾਕਸ ਦੇ ਵਿੱਚ ਭੈਣ ਨੂੰ ਮੁਬਾਰਕਾਂ ਵੀ ਜ਼ਰੂਰ ਦਿਓ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਵਿਆਹ ਦੀ ਤਰੀਕ ਆ ਜਿਹੜੀ ਕਿ 30 ਜਨਵਰੀ ਨੂੰ ਜਾਗੋ ਕੱਢੀ ਜਾਣੀ ਹੈ ਤੇ ਨਾਲ ਦੀ ਨਾਲ 1 ਫਰਵਰੀ ਦਾ ਜਿਹੜਾ ਕਿ ਵਿਆਹ ਹੋਣ ਜਾ ਰਿਹਾ ਹੈਗਾ। ਵਿਆਹ ਦੇ ਕਾਰਡ ਨੇ ਜਿਹੜੇ ਕਿ ਉਹ ਵੀ ਵੰਡਣੇ ਸ਼ੁਰੂ ਕਰ ਦਿੱਤੇ ਨੇ। ਸੋ ਉੱਥੇ ਕੁਝ ਕੁ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੇ ਨੇ, ਜਿਸ ਦੇ ਵਿੱਚ ਗੁਰਸ਼ਰਨ ਸੰਧੂ ਨੇ ਮੁਸਕਾਨ ਬਾਲੂ ਦੇ ਘਰ ਕਾਰਡ ਦਿੱਤਾ ਹੈਗਾ ਤੇ ਨਾਲ ਦੀ ਨਾਲ ਬਲਕਰਨ ਸੰਧੂ ਵੀ ਇੱਕ ਦੋ ਇਨਫਲੂਐਂਸਰਾਂ ਨੂੰ ਕਾਰਡ ਦੇਣ ਲਈ ਗਿਆ ਹੈਗਾ। ਸੋ ਕੁਝ ਕੁ ਕਲਿੱਪਸ ਆਪਾਂ ਤੁਹਾਡੇ ਨਾਲ ਅੱਗੇ ਐਡ ਕਰਨ ਲੱਗੇ ਹਾਂ। ਬਾਕੀ ਵਿਆਹ ਦੇ ਰਿਲੇਟਡ ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਤਰੀਕ 1 ਦਾ।
ਤੇ 1 ਨੂੰ ਵਿਆਹ।
1 ਨੂੰ ਵਿਆਹ ਆਪਣੇ। ਲੱਗ ਗਈ ਆ।
ਬੋਲਿੰਗ ਆਪਣੇ ਉੱਤੇ।
ਲੱਗ ਗਈ ਆ।
ਡੱਬਾ ਬਹੁਤ ਸੋਹਣਾ ਬਣਾਇਆ।
ਹਾਂ।